ਡੇਲੀ ਇੱਥੇ ਲੰਗਰ ਪ੍ਰਸ਼ਾਦਾ ਲੈ ਕੇ ਆਉਂਦੇ ਹੋ ਤੇ ਕੀ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦੇ ਹੋ?
ਹਾਂਜੀ। ਅਸੀਂ ਬੇਨਤੀ ਜੀ ਇਹੀ ਕਰਨਾ ਚਾਹੁੰਦੇ ਹਾਂ, ਚਲੋ ਕੋਈ ਸਮਾਂ ਔਖਾ ਭੀੜਾ ਹਰ ਇੱਕ ਤੇ ਆਉਂਦਾ, ਚਲੋ ਇਸ ਇਲਾਕੇ ਤੇ, ਸਾਡੇ ਇਲਾਕੇ ਤੇ ਚਲੋ ਭੀੜ ਪਈ ਆ, ਸੋ ਸਤਲੁਜ ਦਰਿਆ ਨੇ ਢਾਹ ਲਾਈ ਆ।
ਹੂੰ ਹੂੰ
ਸਾਨੂੰ ਬਹੁਤ ਸੰਗਤਾਂ ਨੇ ਪਾਸਿਓਂ ਸਹਿਯੋਗ ਦਿੱਤਾ ਹਨਾ, ਲੰਗਰ ਪ੍ਰਸ਼ਾਦੇ ਵੱਲੋਂ ਵੀ, ਮਿੱਟੀ ਤੋੜਿਆਂ ਵੱਲੋਂ ਵੀ, ਤਾਰ ਵੱਲੋਂ ਵੀ, ਹਰ ਤਰ੍ਹਾਂ ਦਾ ਡੀਜ਼ਲ ਪੱਖੋਂ ਸਾਰੇ।
ਹੂੰ ਹੂੰ
ਅਸੀਂ ਹੋਰ ਵੀ ਬੇਨਤੀ ਇਹ ਕਰਦੇ ਹਾਂ ਕਿ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਜਿਨ੍ਹਾਂ ਨੇ ਆ ਕੇ ਇਸ ਇਲਾਕੇ ਨੂੰ ਮੰਨ ਲਓ ਬਚਾਇਆ, ਰੱਖਿਆ ਕੀਤੀ ਏ, ਇੰਨੀ ਸੰਗਤ ਇੰਨੀ ਸੇਵਾ ਲੈ ਕੇ ਆਏ ਤੇ ਉਹਨਾਂ ਨੇ ਜਿਹੜਾ ਹੈ ਕਿ ਸਾਡਾ ਬਚਾਅ ਕੀਤਾ ਹੈ। ਢਾਹ ਨੂੰ ਰੋਕਣ ਦਾ ਬਹੁਤ ਵੱਡਾ ਉਪਰਾਲਾ, ਦਿਨ ਪਰ ਰਾਤ ਸੈਂਕੜੇ ਹਜ਼ਾਰਾਂ ਦੀ ਗਿਣਤੀ 'ਚ ਸਿੱਖ ਸੰਗਤਾਂ ਨੂੰ ਲੈ ਕੇ ਬਾਬਾ ਜੀ ਪਹੁੰਚਦੇ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਉਹਨਾਂ ਵੀਰਾਂ ਭਰਾਵਾਂ ਦਾ ਜਿਹੜੇ ਮਿੱਟੀ ਦੇ ਟਰਾਲੇ ਤੋੜੇ ਭਰ ਭਰ ਕੇ ਲੈ ਕੇ ਆਉਂਦੇ ਆ, ਜਿਨ੍ਹਾਂ ਨੇ ਸਹਿਯੋਗ ਕਿਸੇ ਵੀ ਤਰ੍ਹਾਂ ਦਾ ਸਹਿਯੋਗ ਦਿੱਤਾ।
ਹੂੰ।
ਅਸੀਂ ਅੱਗੇ ਵੀ ਇਹ ਬੇਨਤੀ ਕਰਦੇ ਹਾਂ ਕਿ ਜਿੱਥੇ ਜਿੱਥੇ ਵੀ ਸਾਡੀ ਇਹ ਵੀਡੀਓ ਜਿਹੜੇ ਜਿਹੜੇ ਵੀਰ ਭਰਾ ਵੇਖਦੇ ਨੇ, ਅਜੇ ਇੱਥੇ ਮਿੱਟੀ ਦੀ, ਤੋੜਿਆਂ ਦੀ, ਤਾਰ ਦੀ ਜਾਲ ਬੰਨ੍ਹਣ ਵਾਸਤੇ ਮਿੱਟੀ ਦੇ ਭਰੇ ਹੋਏ ਤੋੜਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਸਾਡੀ ਬੇਨਤੀ ਹੈ ਜਿੱਥੇ ਜਿੱਥੇ ਵੀ ਸੰਗਤਾਂ ਇਹ ਵੀਡੀਓ ਵੇਖਦੀਆਂ ਹੋਣ, ਸੁਣਦੀਆਂ ਹੋਣ ਤੇ ਵੱਧ ਤੋਂ ਵੱਧ ਉਪਰਾਲਾ ਕਰਨ, ਸਹਿਯੋਗ ਦੇਣ, ਸੰਤਾਂ ਮਹਾਂਪੁਰਸ਼ਾਂ ਦੇ ਨਾਲ ਸੇਵਾ 'ਚ ਜੁੜਨ, ਤਾਂ ਜੋ ਇਲਾਕੇ ਦਾ ਭਲਾ ਹੋ ਸਕੇ ਤੇ ਸੰਗਤ ਦੀਆਂ ਅਸੀਸਾਂ ਮਿਲ ਸਕਣ ਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਹੋਣ। ਇਸ ਕਰਕੇ ਹੀ ਬੇਨਤੀ ਕਰਦੇ ਹਾਂ ਜੀ, ਜਿਨ੍ਹਾਂ ਨੇ ਸਹਿਯੋਗ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਜਿਹੜੇ ਅਜੇ ਸਹਿਯੋਗ ਕਰਨ ਦੇ ਕਾਬਲ ਨੇ ਸਾਡੇ ਭਰਾ, ਕੋਈ ਸਾਡੇ ਵੀਰ ਦੂਰ ਨੇੜੇ ਜਿੱਥੇ ਵੀ ਸੰਗਤਾਂ, ਕੋਈ ਰਾਸ਼ਨ ਦੀ ਕਮੀ ਨਹੀਂ, ਮਹਾਰਾਜ ਦੀ ਕਿਰਪਾ ਹੈ ਪਾਤਸ਼ਾਹ ਦੀ। ਚਲੋ ਗੁਰੂ ਨਾਨਕ ਪਾਤਸ਼ਾਹ ਦਾ ਲੰਗਰ ਭੰਡਾਰਾ ਹਰ ਵੇਲੇ ਚੌਵੀ ਘੰਟੇ ਚੱਕ ਖੰਨੇ ਦੇ ਇਹ ਵੀਰ ਭਰਾ ਜੋ ਸਹਿਯੋਗ ਦੇ ਰਹੇ ਨੇ, ਨਾਲ ਤੁਰੇ ਨੇ, ਦਿਨ ਪਰ ਰਾਤ ਲੰਗਰ ਵਰਤਾ ਰਹੇ ਨੇ, ਤੜਕੇ ਤੋਂ ਲੈ ਕੇ ਰਾਤ ਵੀ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵੱਜ ਜਾਂਦੇ ਨੇ।
ਹੂੰ।
ਸਿੰਘ ਬਹੁਤ ਸੇਵਾ ਕਰਦੇ ਨੇ ਨੌਜਵਾਨ ਵੀਰ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਬੇਨਤੀ ਏ, ਮਿੱਟੀ ਦੀ ਲੋੜ ਏ, ਤੋੜਿਆਂ ਦੀ ਲੋੜ ਏ, ਵੱਧ ਤੋਂ ਵੱਧ ਲੈ ਕੇ ਪਹੁੰਚੋ ਜੀ। ਸੋ ਬਹੁਤ ਬਹੁਤ ਧੰਨਵਾਦ ਹੋਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।